ਇੱਕ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਮੰਗਲ ਸੈਨ ਸੀਗਾ, ਜੋ ਕਿ ਇੱਕ ਝੁੱਗੀ ਹੈ, ਉਹਦੇ ਵਿੱਚ ਉਹ ਮੂੰਗਫਲੀਆਂ ਤੇ ਆਪਣਾ ਹੋਰ ਰਿਉੜੀਆਂ ਵਗੈਰਾ ਇਦਾਂ ਦੀਆਂ ਚੀਜ਼ਾਂ ਵੇਚਦਾ ਸੀਗਾ, ਜਿਸ ਨੇ ਸਾਨੂੰ ਇਤਲਾਹ ਦਿੱਤੀ ਕਿ ਉਹ ਰਾਤ ਨੂੰ ਆਪਣੇ ਉਸ ਸਮੇਂ ਝੁੱਗੀ ਦੇ ਵਿੱਚ ਸੀਗਾ ਤਾਂ ਕੁਝ ਅਣਪਛਾਤੇ ਨੌਜਵਾਨ ਆਏ, ਉਹਨਾਂ ਨੇ ਉਸ ਨੂੰ ਉਠਾਇਆ ਤੇ ਇੱਕ ਮੂੰਗਫਲੀ ਖਰੀਦਣ ਦੇ ਬਹਾਨੇ ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਸ ਦੇ ਉੱਥੋਂ ਪੈਸੇ ਵੀ ਖੋਹ ਕੇ ਲੈ ਗਏ ਤੇ ਹੋਰ ਵੀ ਕੋਈ ਜਿਹੜੇ ਕਾਗਜ਼ ਸੀਗੇ ਉਹ ਵੀ ਖੋਹ ਕੇ ਲੈ ਗਏ ਸੀ। ਤੇ ਇਹ ਟੀਮਾਂ, ਦੋਨੋਂ ਟੀਮਾਂ ਨੇ ਵਧੀਆ ਕੰਮ ਕੀਤਾ ਤੇ ਬੜਾ ਟੈਕਨੀਕਲ ਤਰੀਕੇ ਨਾਲ ਅਸੀਂ ਇਸ ਕੇਸ ਨੂੰ ਹੈਂਡਲ ਕੀਤਾ ਤੇ ਜਦੋਂ ਅਲਟੀਮੇਟਲੀ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਸਾਡੀਆਂ ਜਿਹੜੀਆਂ ਟੀਮਾਂ ਨੇ, ਇਹਨਾਂ ਨੇ ਜਿਹੜੇ ਉਹ ਦੋਸ਼ੀ ਆਇਡੈਂਟੀਫਾਈ ਵੀ ਕਰ ਲਏ ਤੇ ਜਿਹੜੇ ਹੁਣ ਇਹ ਪੰਜ ਦੋਸ਼ੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਇਹ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ ਜੀ। ਇੱਕ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਮੰਗਲ ਸੈਨ ਸੀਗਾ, ਜੋ ਕਿ ਇੱਕ ਝੁੱਗੀ ਹੈ, ਉਹਦੇ ਵਿੱਚ ਉਹ ਮੂੰਗਫਲੀਆਂ ਤੇ ਆਪਣਾ ਹੋਰ ਰਿਉੜੀਆਂ ਵਗੈਰਾ ਇਦਾਂ ਦੀਆਂ ਚੀਜ਼ਾਂ ਵੇਚਦਾ ਸੀਗਾ, ਜਿਸ ਨੇ ਸਾਨੂੰ ਇਤਲਾਹ ਦਿੱਤੀ ਕਿ ਉਹ ਰਾਤ ਨੂੰ ਆਪਣੇ ਉਸ ਸਮੇਂ ਝੁੱਗੀ ਦੇ ਵਿੱਚ ਸੀਗਾ ਤਾਂ ਕੁਝ ਅਣਪਛਾਤੇ ਨੌਜਵਾਨ ਆਏ, ਉਹਨਾਂ ਨੇ ਉਸ ਨੂੰ ਉਠਾਇਆ ਤੇ ਇੱਕ ਮੂੰਗਫਲੀ ਖਰੀਦਣ ਦੇ ਬਹਾਨੇ ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਸ ਦੇ ਉੱਥੋਂ ਪੈਸੇ ਵੀ ਖੋਹ ਕੇ ਲੈ ਗਏ ਤੇ ਹੋਰ ਵੀ ਕੋਈ ਜਿਹੜੇ ਕਾਗਜ਼ ਸੀਗੇ ਉਹ ਵੀ ਖੋਹ ਕੇ ਲੈ ਗਏ ਸੀ। ਉਸ ਵਕਤ ਉਸਨੇ ਸਾਨੂੰ ਜਿੱਦਾਂ ਕੰਪਲੇਂਟ ਵੱਲੋਂ ਦੱਸਿਆ ਗਿਆ ਸੀ, ਉਸ ਨੂੰ ਕਾਰ ਦਾ ਨੰਬਰ ਪੂਰਾ ਨਹੀਂ ਪੜ੍ਹ ਪਾਇਆ ਸੀ, ਉਸਨੇ ਸਾਨੂੰ ਜਿੰਨਾ ਨੰਬਰ ਦੱਸਿਆ ਸੀਗਾ, ਜਿਸ ਤੇ ਅਸੀਂ ਇਨਫੋਰਮੇਸ਼ਨ ਮਿਲਦੇ ਅਸੀਂ ਤੁਰੰਤ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਅਸੀਂ ਇਸ ਤੇ ਵੱਖ-ਵੱਖ ਟੀਮਾਂ ਬਣਾਈਆਂ, ਜਿੱਦਾਂ ਕਿ ਆਪਣੇ ਸਬ ਇੰਸਪੈਕਟਰ ਗੁਰਦਰਸ਼ਨ ਸਿੰਘ ਹੈ, ਇਹਨਾਂ ਦੀ ਸੁਪਰਵਿਜ਼ਨ ਹੇਠ ਇੱਕ ਟੀਮ ਬਣੀ, ਇੰਸਪੈਕਟਰ ਕੁਲਦੀਪ ਸੀਆਈਏ ਇੰਚਾਰਜ, ਉਹਨਾਂ ਦੀ ਟੀਮ ਬਣੀ ਤੇ ਇਹ ਟੀਮਾਂ, ਦੋਨੋਂ ਟੀਮਾਂ ਨੇ ਵਧੀਆ ਕੰਮ ਕੀਤਾ ਤੇ ਬੜਾ ਟੈਕਨੀਕਲ ਤਰੀਕੇ ਨਾਲ ਅਸੀਂ ਇਸ ਕੇਸ ਨੂੰ ਹੈਂਡਲ ਕੀਤਾ ਤੇ ਜਦੋਂ ਅਲਟੀਮੇਟਲੀ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਸਾਡੀਆਂ ਜਿਹੜੀਆਂ ਟੀਮਾਂ ਨੇ, ਇਹਨਾਂ ਨੇ ਜਿਹੜੇ ਉਹ ਦੋਸ਼ੀ ਆਇਡੈਂਟੀਫਾਈ ਵੀ ਕਰ ਲਏ ਤੇ ਜਿਹੜੇ ਹੁਣ ਇਹ ਪੰਜ ਦੋਸ਼ੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਇਹ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ ਜੀ। ਇਹਨਾਂ ਦੇ ਸੁਖਦੀਪ ਸਿੰਘ ਉਰਫ ਸੰਦੀਪ ਹੈਗਾ ਜੀ, ਲਖਵਿੰਦਰ ਸਿੰਘ ਉਰਫ ਲੱਖੀ ਜੀ, ਸੁਖਮੰਦਰ ਪੁੱਤਰ ਲਖਵੀਰ ਸਿੰਘ ਜੀ, ਅਜੇ ਕੁਮਾਰ ਪੁੱਤਰ ਬੁੱਧ ਸਿੰਘ ਅਤੇ ਲਵਦੀਪ ਸਿੰਘ ਪੁੱਤਰ ਲਛਮਣ ਸਿੰਘ ਹੈ ਜੀ।
ਇਹ ਸਰ ਕੀ ਕੰਮ ਕੀ ਕਰਦੇ ਇਹ?
ਇਹ ਜਿਹੜੀ ਮੁੱਢਲੀ ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ, ਇਹਨਾਂ ਦੇ ਵਿੱਚੋਂ ਕੁਝ ਜਾਣੇ ਜਿਹੜੇ ਹੈਗੇ ਉਹ ਕੋਈ ਜੋਮੈਟੋ ਵਗੈਰਾ ਦਾ ਕੰਮ ਕਰਦੇ ਆ ਤੇ ਹਜੇ ਪ੍ਰੀਲਿਮਿਨਰੀ ਤੌਰ ਤੇ ਇਹ ਵੀ ਪਤਾ ਲੱਗਿਆ ਹੈਗਾ ਕਿਉਂ ਇੱਕ ਅੱਧਾ ਜਾਣਾ ਇਹਨਾਂ ਚੋਂ ਕੋਈ ਬੈਂਕ ਦਾ ਲੋਨ ਵਗੈਰਾ ਵੀ ਕਰਦਾ ਸੀ, ਕਿਉਂਕਿ ਜਦੋਂ ਅਸੀਂ ਇਸ ਮੁਕੱਦਮੇ ਨੂੰ ਟੈਕਨੀਕਲ ਤਰੀਕੇ ਨਾਲ ਅਸੀਂ ਅੱਗੇ ਵਧੇ ਸੀਗੇ ਤਾਂ ਜਿਹੜਾ ਮੋਬਾਈਲ ਕੋਈ ਖੋਹ ਵਗੈਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕੁਝ ਇਹਨਾਂ ਨੇ ਕਿਸੇ ਖਾਤੇ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਸੀਗੇ ਤੇ ਉਹ ਆਊਟ ਆਫ ਸਟੇਟ ਦਾ ਕੋਈ ਖਾਤਾ, ਸਾਨੂੰ ਇਦਾਂ ਦਾ ਕੋਈ ਜਾਣਕਾਰੀ ਮਿਲੀ ਸੀਗੀ। ਤਾਂ ਉਹ ਹੁਣ ਸਾਨੂੰ ਇਹ ਸ਼ੱਕ ਹੈਗਾ ਕਿ ਜਿਹੜਾ ਬੈਂਕ ਦਾ ਹੈਗਾ ਇਹ ਉਹਦਾ ਹੀ ਕੰਮ ਹੋ ਸਕਦਾ, ਤੇ ਜਿਸ ਤੇ ਸਾਰਾ ਅਸੀਂ ਇਹ ਹਰੇਕ ਤਰੀਕੇ ਨਾਲ ਇਸ ਤੇ ਕਾਰਵਾਈ ਕਰਦੇ ਹੋਏ ਤੇ ਜਿਹੜੇ ਪੰਜੇ ਦੋਸ਼ੀ ਅਸੀਂ ਇਹ ਗ੍ਰਿਫਤਾਰ ਕਰ ਲਏ ਨੇ ਜੀ, ਤੇ ਜਿਹੜੀ ਇਸ ਵਾਰਦਾਤ ਵਿੱਚ ਵਰਤੀ ਹੋਈ ਕਾਰ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ।
ਮੋਬਾਈਲ ਫੜੇ ਇਹਨਾਂ ਕੋਲ ਵੀ?
ਹਾਂਜੀ, ਜਿਹੜੋ ਹੁਣ ਹਜੇ ਸਾਨੂੰ ਇਹਨਾਂ ਤੋਂ ਹਜੇ ਚਾਰ ਕੁਝ ਮੋਬਾਈਲ ਸਾਨੂੰ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾਵਾਂ ਤੋਂ ਖੋਹ ਕੀਤੇ ਨੇ। ਤੇ ਜਿਹੜੀ ਇਹ ਮੁੱਢਲੇ ਤੌਰ ਤੇ ਸਾਨੂੰ ਹਜੇ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਹੈ, ਇਹ ਇਸੇ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਇਹਨਾਂ ਦਾ ਮੋਡਸ ਆਪਰੈਂਡੀ ਵੀ ਇਹੀ ਸੀਗਾ ਕਿ ਇਹ ਰਾਤ ਵੇਲੇ ਜਾਂ ਅਰਲੀ ਮਾਰਨਿੰਗ ਇਹ ਕੀ ਕਰਦੇ ਹੁੰਦੇ ਸੀ, ਜਿੱਦਾਂ ਕੋਈ ਸਬਜ਼ੀ ਵਾਲੇ ਹੈਗੇ ਨੇ ਜਾਂ ਕੋਈ ਹੋਰ ਮੰਡੀ ਜਾ ਰਿਹਾ ਹੈਗਾ, ਉਹਨਾਂ ਨੂੰ ਇਹ ਜਨਰਲੀ ਟਾਰਗੇਟ ਕਰਦੇ ਸੀਗੇ। ਤਾਂ ਮੁੱਢਲੇ ਤੌਰ ਤੇ ਇਹਨਾਂ ਨੇ ਮੰਨਿਆ ਹੈਗਾ ਵੀ ਇਹਨਾਂ ਨੇ ਗੋਨਿਆਣਾ ਦੇ ਏਰੀਆ ਦੇ ਵਿੱਚ ਹੋ ਗਿਆ, ਥਾਣਾ ਥਰਮਲ ਦੇ ਏਰੀਆ ਦੇ ਵਿੱਚ ਹੋ ਗਿਆ ਤੇ ਉਧਰ ਰਾਮਪੁਰੇ ਦੇ ਏਰੀਆ ਦੇ ਵਿੱਚ ਵੀ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ। ਅਸੀਂ ਇਸ ਦੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਜੀ। ਜਦੋਂ ਇਹ ਸਾਡੀ ਇਸ ਤਫਤੀਸ਼ ਮੁਕੰਮਲ ਹੋ ਜਾਂਦੀ ਹੈ, ਅਸੀਂ ਨਾਲ ਦੇ ਨਾਲ ਜਿਹੜੇ ਸੰਬੰਧਿਤ ਥਾਣੇ ਹੈਗੇ ਨੇ, ਉੱਥੇ ਵੀ ਅਸੀਂ ਉਹਨਾਂ ਨੂੰ ਇੰਟੀਮੇਟ ਕਰ ਦਿੱਤਾ ਹੈਗਾ ਤਾਂ ਜੋ ਵੀ ਆਪਣੀ ਅਗਲੀ ਕਾਰਵਾਈ ਅਮਲ ਵਿੱਚ ਲਿਆ ਸਕਣ।
ਸਰ, ਮੂੰਗਫਲੀ ਵੀ ਲੈ ਕੇ ਗਏ ਸੀ ਇਹਨਾਂ ਨੂੰ ਚੱਕ ਕੇ?
ਹਾਂਜੀ, ਉੱਥੋਂ ਕੋਈ ਸਮਾਨ ਲੈ ਗਏ ਸੀਗੇ ਜੀ, ਉਹਦੇ ਕੁਝ ਪੈਸੇ ਲੈ ਗਏ ਸੀ, ਕੁਝ ਹੋਰ ਇਦਾਂ ਦਾ ਸਮਾਨ ਸੀਗਾ ਜੀ ਜਿਹੜਾ ਉੱਥੋਂ ਉਹਨਾਂ ਦੀ ਕੁੱਟਮਾਰ ਕਰਕੇ ਉਹ ਖੋਹ ਕਰਕੇ ਲੈ ਗਏ ਸੀਗੇ। ਹੁਣ ਅਸੀਂ ਇਹਨਾਂ ਦੀ ਜਦੋਂ ਅਸੀਂ ਇਹਨਾਂ ਦੀ ਅਰੈਸਟ ਕਰ ਲਿਆ ਹੈਗਾ, ਅਸੀਂ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ, ਤਾਂ ਹੋਰ ਵੀ ਜੇ ਕੋਈ ਇਹਨਾਂ ਕੋਈ ਉਸ ਸਮੇਂ ਕੋਈ ਹਥਿਆਰ ਯੂਜ਼ ਕੀਤਾ ਸੀ ਜਾਂ ਹੋਰ ਚੀਜ਼ਾਂ ਸੀ, ਅਸੀਂ ਉਹ ਵੀ ਰਿਕਵਰ ਕਰਾਂਗੇ।
ਮੂੰਗਫਲੀ ਚੋਰੀ ਕੀਤੀ ਇਹਨਾਂ ਨੇ ਵੈਸੇ?
ਹਾਂਜੀ, ਜੋ ਐਸ ਪਰ ਇਨੀਸ਼ੀਅਲੀ ਕੰਪਲੇਂਟ ਦੱਸਣ ਮੁਤਾਬਕ ਤੇ ਇਹੀ ਸੀ ਕਿ ਐਕਚੁਅਲੀ ਉਹ ਆਏ, ਉਹਨਾਂ ਨੇ ਕਿਹਾ ਜਿਸ ਤੋਂ ਮੂੰਗਫਲੀ ਲੈਣੀ ਆ, ਰਿਉੜੀਆਂ ਲੈਣੀਆਂ, ਹੋਰ ਲੈਣੀਆਂ। ਜਦੋਂ ਉਹਨਾਂ ਨੇ ਸਮਾਨ ਦਿੱਤਾ ਤਾਂ ਇੰਨੇ 'ਚ ਹੀ ਜਿਹੜੇ ਨਾਲ ਦੇ ਸਾਥੀਆਂ ਨੇ ਦੀ ਕੁੱਟਮਾਰ ਕੀਤੀ, ਜੋ ਵੀ ਸਮਾਨ ਸੀ ਉਹ ਵੀ ਲੈ ਗਏ ਤੇ ਫੋਨ ਵੀ ਲੈ ਗਏ, ਪੈਸੇ ਵੀ ਲੈ ਗਏ, ਇਦਾਂ ਦੀ ਕੰਪਲੇਂਟ।
ਇਸ ਤੋਂ ਪਹਿਲਾਂ ਵੀ ਮਾਮਲੇ ਦਰਜ ਹੋਏ?
ਅਸੀਂ ਇਹਨਾਂ ਨੂੰ ਪ੍ਰੀਲਿਮਿਨਰੀ ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ, ਬਟ ਜਦੋਂ ਅਸੀਂ ਇਹਨਾਂ ਨੂੰ ਰਿਮਾਂਡ ਹਾਸਲ ਕਰਾਂਗੇ ਫਿਰ ਅਸੀਂ ਇਹਨਾਂ ਦੀ, ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਜਾਣੇ ਹੈਗੇ ਨੇ ਉਹ ਨਥਾਣਾ ਥਾਣੇ ਦੇ ਏਰੀਏ ਦੇ ਰਹਿਣ ਵਾਲੇ ਹਨ, ਇੱਕ ਜਿਹੜਾ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਹੈ ਤੇ ਇੱਕ ਜਿਹੜਾ ਹੈਗਾ ਜ਼ਿਲ੍ਹਾ ਮੁਕਤਸਰ ਨਾਲ ਸੰਬੰਧਿਤ ਹੈਗਾ। ਤਾਂ ਅਸੀਂ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਤਾਂ ਜਿੱਥੋਂ ਇਹਨਾਂ ਦੇ ਐਡਰੈਸ ਸੀਗੇ ਸੰਬੰਧਿਤ ਥਾਣੇ ਤੋਂ ਅਸੀਂ ਇਹਨਾਂ ਦਾ ਰਿਕਾਰਡ ਪੜਤਾਲ ਜ਼ਰੂਰ ਕਰਾਵਾਂਗੇ ਜੀ। ਜੇ ਰਿਕਾਰਡ ਪੜਤਾਲ 'ਚ ਕੋਈ ਸਾਹਮਣੇ ਇੱਦਾਂ ਦੀ ਚੀਜ਼ ਆਉਂਦੀ ਹੈ ਤਾਂ ਅਕੋਰਡਿੰਗਲੀ ਉਸ ਹਿਸਾਬ ਨਾਲ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਬਰਾਮਦਗੀ ਕੀ ਕੀ ਹੋਈ ਹੈ ਸਰ?
ਹੁਣ ਤੱਕ ਜਿਹੜੀ ਇਹਨਾਂ ਨੇ ਕਾਰ ਵਾਰਦਾਤ ਵਿੱਚ ਵਰਤੀ ਸੀ, ਅਸੀਂ ਉਹ ਬਰਾਮਦ ਕਰ ਲਏ ਤੇ ਕੁਝ ਮੋਬਾਈਲ ਫੋਨ ਸੀ ਜਿਹੜੇ ਇਹਨਾਂ ਨੇ ਖੋਹ ਕੀਤੇ ਸੀ, ਉਹ ਵੀ ਬਰਾਮਦ ਕਰ ਲਿਆ। ਤੇ ਜਿੱਦਾਂ ਇਹਨਾਂ ਨੇ ਕੁਝ ਵਾਰਦਾਤਾਂ ਸਾਡੇ ਕੋਲ ਮੰਨੀਆਂ, ਤਕਰੀਬਨ 5 ਤੋਂ 6 ਅਜਿਹੀਆਂ ਹੀ ਵਾਰਦਾਤਾਂ ਮੰਨੀਆਂ ਸੀ ਜਿਹਦੇ ਵਿੱਚ ਕੋਈ ਸਬਜ਼ੀਆਂ ਵਾਲਾ ਹੋ ਗਿਆ ਜਾਂ ਕੋਈ ਹੋਰ ਰੇਹੜੀ ਵਾਲਾ ਹੋ ਗਿਆ ਜਿਹਨੂੰ ਇਹ ਟਾਰਗੇਟ ਕਰਦੇ ਸੀਗੇ। ਉਸ ਸੰਬੰਧੀ ਵੀ ਅਸੀਂ ਸੰਬੰਧਿਤ ਥਾਣਿਆਂ ਦੇ ਉਹਨਾਂ ਦੇ SHO ਸਾਹਿਬ ਦੇ ਧਿਆਨ 'ਚ ਲਿਆਵਾਂਗੇ ਤਾਂ ਜੋ ਉਹ ਵੀ ਆਪਣੀ ਅਗਲੀ ਕਾਰਵਾਈ ਕਰਕੇ ਰਿਕਵਰੀ ਕਰਵਾ ਲੈਣ।
ਜਿਸ ਤਰ੍ਹਾਂ ਇਹ ਅਲੱਗ-ਅਲੱਗ ਏਰੀਏ ਦੇ ਰਹਿਣ ਵਾਲੇ ਸਰ, ਫਿਰ ਇਹ ਆਪਸ ਟੱਚ ਤੇ ਕਿਵੇਂ ਆਏ ਇੱਕ ਦੂਜੇ ਦੇ?
ਇਹ ਜੋ ਪ੍ਰੀਲਿਮਿਨਰੀ ਇਹੀ ਪਤਾ ਲੱਗਿਆ ਜੀ, ਕਿਉਂਕਿ ਜੋ ਜੋਮੈਟੋ ਦਾ ਕੰਮ ਕਰਦੇ ਸੀ ਜਾਂ ਕੋਈ ਬੈਂਕ ਦਾ ਲੋਨ, ਇੱਥੇ ਬਠਿੰਡੇ ਹੀ ਇਹਨਾਂ ਦੀ ਇੱਕ ਦੂਜੇ ਨਾਲ ਮੁਲਾਕਾਤ ਹੋ ਗਈ ਸੀਗੀ ਜੀ। ਬਾਕੀ ਇਹ ਤਫਤੀਸ਼ ਦੇ ਵਿੱਚ ਅਸੀਂ ਹੋਰ ਡੂੰਘਾਈ ਨਾਲ ਚੀਜ਼ਾਂ ਕਲੀਅਰ ਕਰ ਲਾਂਗੇ ਜੀ।
ਵੀਰੇ, ਇਹ ਵੀ ਆਪਾਂ ਕੀ ਕੰਮ ਕਰਦੇ? ਜ਼ੋਮੈਟੋ ਦਾ ਕੰਮ ਕਰਦੇ, ਰਾਤ ਨੂੰ ਵੀ ਜਾਂ ਖੋਹ ਕਰਦੇ ਸੀ?
ਦਿਨੇ ਰਾਈਡਰ ਸੀ, ਰਾਤ ਨੂੰ
ਹਾਂਜੀ, ਬੇਸਿਕਲੀ ਇਹਨਾਂ ਜੋਮੈਟੋ ਦੀ ਪਹਿਲਾਂ ਡਿਲੀਵਰੀ ਵਗੈਰਾ ਕਰਦੇ ਹੁੰਦੇ, ਜਿੱਥੇ ਇਹਨਾਂ ਦੀ ਇੱਕ ਦੂਜੇ ਨਾਲ ਜਾਣ ਪਛਾਣ ਵੀ ਹੋ ਗਈ ਸੀਗੀ ਤੇ ਰਾਤ ਨੂੰ ਇਦਾਂ ਦਾ ਕਿਉਂਕਿ ਸੁੰਨੀ ਥਾਂ ਦੇਖ ਕੇ ਉਹਨਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਕਾਰ ਇਹਨਾਂ ਦੀ ਆਪਦੀ ਹੈ ਜੀ ਖੁਦ?
ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ ਜੀ, ਉਹਦਾ ਮਾਲਕੀ ਕੌਣ ਸੀ, ਕਿੱਦਾਂ ਹੈਗਾ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਦਿਆਂਗੇ।
ਸਰ, ਫੋਟੋ ਕਰ ਲਈ।